ਮੈਨੂੰ ਇੱਕ ਪੁਲਿਸ ਮੁਲਾਜ਼ਮ ਬਣ ਕੇ ਫੋਨ ਆਇਆ।
ਠੀਕ ਹੈ ਜੀ।
ਉਸ ਫੋਨ ਦੇ ਵਿੱਚ ਉਹਨੇ ਕਿਹਾ ਵੀ ਤੇਰਾ ਮੁੰਡਾ, ਚਾਰ ਮੁੰਡੇ ਹੋਰ ਆ।
ਠੀਕ ਹੈ ਜੀ।
ਚਾਰ ਪੰਜੇ ਮੁੰਡਿਆਂ ਨੇ ਕੁੜੀ ਨਾਲ ਬਲਾਤਕਾਰ ਕੀਤਾ। ਉਹਦੇ ਰੋਂਦੇ ਦੀ ਆਵਾਜ਼ ਵੀ ਸੁਣਾਈ ਦਿੱਤੀ। ਮੈਨੂੰ ਉਹਨੇ ਦੱਸਿਆ ਵੀ ਤੇਰੇ ਘਰ ਵਾਲੀ ਮਰੀ ਵੀ ਆ, ਤੇਰੇ ਮੁੰਡੇ ਦਾ ਨਾਂ ਬਲਕਰਨ ਸਿੰਘ ਆ, ਤੇਰਾ ਨਾਂ ਬਲਵੀਰ ਸਿੰਘ ਆ। ਜਦੋਂ ਮੈਨੂੰ ਉਹਨੇ ਇਹ ਗੱਲ ਕਹੀ, ਮੇਰਾ ਸਰੀਰ ਬਿਲਕੁਲ ਕੰਮ ਛੱਡ ਗਿਆ।
Satnam kothaguru channel ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਠੱਗੀਆਂ ਤੁਸੀਂ ਬਹੁਤ ਸੁਣੀਆਂ ਹੋਣਗੀਆਂ ਜੀ ਪਹਿਲਾਂ ਵੀ, ਕਈ ਪ੍ਰਕਾਰ ਦੀਆਂ ਠੱਗੀਆਂ ਜਿਹੜੇ ਲੋਕ ਆਨਲਾਈਨ ਕਰਦੇ ਆ ਹੁਣ। ਤੇ ਅੱਜ ਇਹ ਬਜ਼ੁਰਗ ਆ ਸਾਡੇ ਪਿੰਡ ਦੇ ਜੀ, ਇਹਨਾਂ ਨਾਲ ਜਿਹੜੀ ਇਹ ਘਟਨਾ ਵਾਪਰੀ ਆ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਵਾਂਗੇ ਤਾਂ ਜੋ ਜੋ ਇਹਨਾਂ ਨਾਲ ਹੋਇਆ ਅੱਗੇ ਕਿਸੇ ਹੋਰ ਨਾਲ ਨਾ ਹੋ ਸਕੇ। ਤਾਂ ਕਰਕੇ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਹੈ ਜੀ ਸਾਡਾ। ਤੇ ਕਿੱਦਾਂ ਦੀ ਕੀ ਗੱਲਬਾਤ ਹੋਈ ਸੀਗੀ ਬਜ਼ੁਰਗਾਂ ਦੇ ਨਾਲ, ਆਪਾਂ ਤੁਹਾਡੀ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਾਉਂਦੇ ਆ ਜੀ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਗੱਲਬਾਤ ਹੋਈ ਸੀ ਜਿਹੜੀ ਤੁਹਾਡੇ ਨਾਲ, ਜਿਹੜੀ ਕੱਲ ਤੁਸੀਂ ਕਹਿੰਦੇ ਆ ਵੀ 4 ਅਪ੍ਰੈਲ ਨੂੰ ਜਿਹੜਾ ਤੁਹਾਡੇ ਨਾਲ ਵਾਕਿਆ ਹੋਇਆ, ਉਹਦੇ ਬਾਰੇ ਦੱਸੋ ਜੀ।
ਮੈਂ ਘਰੇ ਬੈਠਾ ਸੀ, 10:30 ਵਜੇ ਦਾ ਟਾਈਮ ਸੀ। ਮੈਨੂੰ ਇੱਕ ਪੁਲਿਸ ਮੁਲਾਜ਼ਮ ਬਣ ਕੇ ਫੋਨ ਆਇਆ।
ਠੀਕ ਹੈ ਜੀ।
ਉਸ ਫੋਨ ਦੇ ਵਿੱਚ ਉਹਨੇ ਕਿਹਾ ਵੀ ਤੇਰਾ ਮੁੰਡਾ, ਚਾਰ ਮੁੰਡੇ ਹੋਰ ਆ।
ਠੀਕ ਹੈ ਜੀ।
ਚਾਰ ਪੰਜੇ ਮੁੰਡਿਆਂ ਨੇ ਕੁੜੀ ਨਾਲ ਬਲਾਤਕਾਰ ਕੀਤਾ।
ਠੀਕ ਹੈ ਜੀ।
ਉਹਦੇ ਬਲੇਡ ਬਲੂਡ ਮਾਰੇ ਆ, ਉਹ ਹਸਪਤਾਲ ਦੇ ਵਿੱਚ ਦਾਖਲ ਆ।
ਠੀਕ ਹੈ।
ਤੇਰਾ ਮੁੰਡਾ ਗੁਰਸਿੱਖ ਆ, ਮੈਂ ਗੁਰਸਿੱਖ ਬੰਦੇ ਦੀ ਕਦਰ ਕਰਦਾ, ਇਸ ਕਰਕੇ ਮੈਂ ਉਹਨੂੰ ਚਾਰਾਂ ਮੁੰਡਿਆਂ ਤੋਂ ਪਾਸੇ ਕੱਢ ਲਿਆ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਉਹਨੇ ਉਹਦੇ ਰੋਂਦੇ ਦੀ ਆਵਾਜ਼ ਵੀ ਸੁਣਾਈ ਦਿੱਤੀ। ਮੈਨੂੰ ਉਹਨੇ ਦੱਸਿਆ ਵੀ ਤੇਰੇ ਘਰ ਵਾਲੀ ਮਰੀ ਵੀ ਆ, ਤੇਰੇ ਮੁੰਡੇ ਦਾ ਨਾਂ ਬਲਕਰਨ ਸਿੰਘ ਆ, ਤੇਰਾ ਨਾਂ ਬਲਵੀਰ ਸਿੰਘ ਆ। ਜਦੋਂ ਮੈਨੂੰ ਉਹਨੇ ਇਹ ਗੱਲ ਕਹੀ, ਮੇਰਾ ਸਰੀਰ ਬਿਲਕੁਲ ਕੰਮ ਛੱਡ ਗਿਆ। ਉਹਨੇ ਮੈਥੋਂ ਫਿਰ 10,000 ਪੈਸਿਆਂ ਦੀ ਮੰਗ ਕਰੀ।
ਪਹਿਲਾਂ ਤੁਹਾਡੇ ਤੋਂ 10,000 ਮੰਗੇ ਸੀ ਜਾਂ 50?
ਪਹਿਲਾਂ ਹਾਂ, 10,000 ਮੰਗਿਆ ਸੀ।
ਠੀਕ ਹੈ ਜੀ।
ਮੈਥੋਂ ਉਹਨੇ 10,000 ਰੁਪਇਆ ਮੈਨੂੰ ਆਂਹਦਾ ਵੀ ਤੇਰੇ ਖਾਤੇ 'ਚ, ਮੈਂ ਕਿਹਾ 10,000 ਰੁਪਇਆ, ਮੈਨੂੰ ਆਂਹਦਾ 10,000 ਪਾ ਦੇ।
ਠੀਕ ਹੈ ਜੀ।
ਮੈਨੂੰ ਉਹਨੇ ਮਤਲਬ ਮੁੰਡੇ ਨਾਲ ਗੱਲ ਕਰਨ ਦਾ ਮੌਕਾ ਹੀ ਨਹੀਂ ਦਿੱਤਾ, ਉਹਨੇ ਫੋਨ ਹੀ ਨਹੀਂ ਕੱਟਿਆ।
ਠੀਕ ਹੈ ਜੀ।
ਮੈਨੂੰ ਆਂਹਦਾ ਫੋਨ ਨਹੀਂ ਕੱਟਣਾ, ਚੱਲਦੀ ਲਾਈਨ ਤੇ ਰਹਿਣਾ। SSP ਦੇ ਮੈਨੂੰ ਫੋਨ ਆਈ ਜਾਂਦੇ ਆ। ਮੈਂ ਸੱਚੀ ਗੱਲ ਆ ਡਰ ਗਿਆ।
ਠੀਕ ਹੈ ਜੀ।
ਮੈਂ ਉਹਨੂੰ 10,000 ਰੁਪਇਆ ਪਾਤਾ।
ਠੀਕ ਹੈ ਜੀ।
ਜਦੋਂ ਮੈਂ ਉਹਨੂੰ 10,000 ਰੁਪਇਆ ਪਾਤਾ, ਫਿਰ ਮੇਰੇ ਮਨ ਦੇ ਵਿੱਚ ਕੁਛ ਮਾੜੀ ਜਿਹੀ ਜਾਗਰੂਕਤਾ ਆਈ ਵੀ ਇਹਨੂੰ ਪੁੱਛਾਂ ਤਾਂ ਸਹੀ ਵੀ ਤੂੰ ਕਿੱਥੋਂ ਬੋਲਦਾ।
ਠੀਕ ਹੈ ਜੀ।
ਜਦੋਂ ਉਹਨੂੰ ਮੈਂ ਪੁੱਛਿਆ, ਉਹ ਮੈਨੂੰ ਕਹਿੰਦਾ ਮੈਂ ਤਾਂ ਚੰਡੀਗੜ੍ਹੋਂ 7 ਸੈਕਟਰ ਚੋਂ ਬੋਲਦਾ।
ਠੀਕ ਹੈ ਜੀ।
ਜਦੋਂ ਉਹਨੇ 7 ਸੈਕਟਰ ਚੋਂ ਕਿਹਾ, ਮੈਨੂੰ ਉਹਦੇ ਤੇ ਗੁੱਸਾ ਆਇਆ, ਮੈਂ ਉਹਨੂੰ ਇੱਕ ਦੋ ਗਾਲਾਂ ਵੀ ਕੱਢੀਆਂ। ਮੈਂ ਕਿਹਾ ਵੀ ਮੁੰਡਾ ਤਾਂ ਮੇਰਾ ਪੂਨੇ ਆ, ਇੱਥੇ ਕਿਵੇਂ ਆ ਗਿਆ ਉਹ?
ਹਾਂਜੀ।
ਉਹਨੇ ਫੋਨ ਕੱਟਤਾ।
ਠੀਕ ਹੈ ਜੀ।
ਆਹ ਠੱਗੀ ਹੋਈ ਮੇਰੇ ਨਾਲ ਬਸ।
ਦੋਸਤੋ ਦੇਖੋ ਜੀ, ਬਜ਼ੁਰਗਾਂ ਨੂੰ ਫੋਨ ਆਉਂਦਾ, ਫੋਨ ਕਰਨ ਦੇ ਢੰਗ ਦੇਖੋ ਜੀ।
ਕਿਸੇ ਨੂੰ ਕੀ ਪਤਾ ਵੀ ਕਿਸੇ ਦਾ ਬੱਚਾ ਕਿੱਥੇ ਹੈ ਜਾਂ ਬੰਦੇ ਨਾਲ ਜਿਹੜੇ ਨਾਲ ਗੱਲ ਕਰ ਰਹੇ ਹਾਂ ਆਪਾਂ ਕੌਣ ਆ। ਇਹ ਹੁੰਦਾ ਆਨਲਾਈਨ ਹੀ ਆ ਸਾਰਾ ਕੁਝ। ਇਹਨਾਂ ਕੋਲੇ ਜਾਣਕਾਰੀਆਂ ਕਿੱਥੋਂ ਆਉਂਦੀਆਂ, ਉਹ ਰੱਬ ਜਾਣੇ ਜਾਂ ਇਹ ਜਾਣਨ ਜੀ। ਆਪਣਾ ਮਕਸਦ ਤੁਹਾਨੂੰ ਵੀਡੀਓ ਬਣਾ ਕੇ ਦੱਸਣ ਦਾ ਇਹੀ ਹੈ ਵੀ ਤੁਹਾਡੇ ਨਾਲ ਜਿਹੜੀ ਇਹ ਕਿਸੇ ਘਟਨਾ ਨਾ ਵਾਪਰ ਜਾਵੇ ਜੋ ਇਹ ਬਜ਼ੁਰਗਾਂ ਨਾਲ ਹੋਈ ਹੈ। ਕਾਰਨ ਕੀ ਬਣਿਆ? ਇਹਨਾਂ ਦਾ ਬੇਟਾ ਜੀ ਪੂਨੇ ਸ਼ਹਿਰ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਜੌਬ ਕਰਦਾ ਗਾ। ਉੱਥੇ ਇਹਦੇ ਨਾਲ ਜਿਹੜੇ 4-5 ਮੁੰਡੇ ਆ, ਉਹ ਪੰਜਾਬ ਤੋਂ ਰਹਿੰਦੇ ਆ। ਜੋ ਇਹਨਾਂ ਨੂੰ ਬਿਲਕੁਲ ਹੂਬਹੂ ਇਹੀ ਚੀਜ਼ ਦੱਸੀ ਗਈ ਆ ਵੀ ਤੁਹਾਡੇ 4-5 ਬੱਚੇ ਆ, ਉਹਨਾਂ ਨੇ ਕੁੜੀ ਦੇ ਨਾਲ ਬਲਾਤਕਾਰ ਕੀਤਾ, ਉਹ ਚਾਰੇ ਪੁਲਿਸ ਦੇ ਪੰਜੇ ਜਿਹੜੇ ਪੁਲਿਸ ਨੇ ਉਹ ਗ੍ਰਿਫਤਾਰ ਕਰ ਲਏ ਆ। ਤੁਹਾਡਾ ਬੱਚਾ ਗੁਰਸਿੱਖ ਹੈ, ਉਹਨੂੰ ਅਸੀਂ ਕਹਿੰਦੇ ਕੇਸ ਦੇ ਵਿੱਚੋਂ ਬਾਹਰ ਕਢਾਉਣਾ ਚਾਹੁੰਦੇ ਆ ਵੀ ਉਹਦੀ ਬੇਇੱਜ਼ਤੀ ਨਾ ਹੋਵੇ, ਬਾਕੀ ਜਿਹੜੇ ਬੱਚੇ ਆ ਉਹ ਸਾਰੇ ਦੂਸਰੇ ਆ। ਬੱਚੇ ਦੇ ਪਿਆਰ ਦੇ ਵਿੱਚ ਆ ਕੇ ਇੱਕ ਬਾਪ ਨੇ ਫੋਨ ਕੱਟੇ ਬਿਨਾ, ਫੋਨ ਵੀ ਨਹੀਂ ਉਹਨਾਂ ਨੇ ਕੱਟਣ ਦਿੱਤਾ। ਦੇਖੋ, ਉਹਨਾਂ ਨੇ ਕਿਹਾ ਵੀ ਜਿੰਨਾ ਚਿਰ ਸਾਡਾ ਫੋਨ ਲੱਗਿਆ ਵਾ, ਇਹਦੇ ਵਿੱਚ ਹੀ ਪੈਸੇ ਟ੍ਰਾਂਸਫਰ ਕਰੋ। ਇੱਕ ਬੱਚੇ ਦੇ ਪਿਆਰ ਦੇ ਵਿੱਚ, ਮਾਂ-ਬਾਪ ਦਾ ਪਿਆਰ ਦੇਖੋ ਆਪਣੇ ਬੱਚਿਆਂ ਦੇ ਪ੍ਰਤੀ, ਵੀ 10,000 ਰੁਪਈਆ ਉਹਨਾਂ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ, ਜੋ ਕਿ ਇੱਕ ਬਹੁਤ ਵੱਡਾ ਫਰਾਡ ਹੋ ਗਿਆ ਬਜ਼ੁਰਗਾਂ ਦੇ ਨਾਲ। ਇਹ ਇੱਕ ਮਜ਼ਦੂਰੀ ਕਰਦੇ ਆ, ਬੱਚਾ ਵੀ ਮਜ਼ਦੂਰ ਵੀ, ਕਿਉਂਕਿ ਉਹ ਕਿਸੇ ਕੰਪਨੀ ਦੇ ਵਿੱਚ ਇੱਕ ਛੋਟੀ ਮੋਟੀ ਨੌਕਰੀ ਕਰ ਰਿਹਾ, ਆਪਣੇ ਬੱਚੇ ਪਾਲ ਰਿਹਾ। ਇਦਾਂ ਦੀਆਂ ਵਾਰਦਾਤਾਂ ਤੋਂ ਬਚੋ। ਵੀਡੀਓ ਨੂੰ ਲਾਜ਼ਮੀ ਹਰ ਇੱਕ ਬੰਦੇ ਤੱਕ ਸ਼ੇਅਰ ਕਰਿਆ ਕਰੋ, ਕਿਉਂਕਿ ਆਪਾਂ ਨੂੰ ਪਤਾ ਵੀ ਅੱਜ ਕੱਲ੍ਹ ਜਿਹੜੇ ਤਕਰੀਬਨ ਤਕਰੀਬਨ ਜਿਹੜੇ ਮੱਧ ਵਰਗੀ ਲੋਕ ਆ, ਉਹਨਾਂ ਦੇ ਬੱਚੇ ਕਿਸੇ ਜਾਂ ਤਾਂ ਫੌਜ ਦੇ ਵਿੱਚ ਆ ਜਾਂ ਕਿਸੇ ਬਾਹਰ ਨੌਕਰੀਆਂ ਦੀ ਭਾਲ ਦੇ ਵਿੱਚ ਕਿਸੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ ਜਾਂ ਕਿਸੇ ਦੂਰ ਦੁਰਾਡੇ ਸ਼ਹਿਰਾਂ ਦੇ ਵਿੱਚ ਕੰਮ ਕਰਦੇ ਆ। ਉਹਨਾਂ ਦੇ ਮਾਂ-ਬਾਪਾਂ ਨਾਲ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਨਾ ਹੋ ਸਕਣ, ਪੈਸੇ ਦੀ ਲੁੱਟ ਬਚ ਸਕੇ, ਇਦਾਂ ਦੀਆਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।